ਸੰਗਮ, ਇਹ ਇਤਿਹਾਸਿਕ ਪਲ, ਕੁਦਰਤੀ ਸੰਗਮ 'ਚ ਇਸ਼ਨਾਨ ਕਰਨ ਦਾ ਮੌਕਾ ਮਿਲ ਗਿਆ। ਬਾਕੀ ਦੇਖੋ ਕਿੰਨਾ ਪਿਆਰਾ ਸਿੰਘ ਨਾਲ ਹੈ, ਸਾਰੇ ਨਾਲ ਆ ਰਹੇ ਨੇ। ਜਿਹੜਾ ਅੱਜ 144 ਸਾਲ ਬਾਅਦ, 144 ਸਾਲ ਬਾਅਦ ਇੱਥੇ ਆਉਣ ਦਾ ਸਬੱਬ ਬਣਿਆ ਹੈ।
ਆਈ ਜਾਓ, ਆਈ ਜਾਓ।
ਮੈਨੂੰ ਲੱਗਦਾ ਹੈ ਜਿਹੜਾ ਇਹ ਮਹਾਕੁੰਭ ਹੈ, ਇਹ ਸਾਡੇ ਚੰਗੀ ਕਿਸਮਤ ਹੈ, 144 ਸਾਲ ਬਾਅਦ ਆਪਾਂ ਮੌਕਾ ਅੱਗੇ ਨੂੰ ਮਿਲਣਾ। ਤੇ ਜਿਹੜੀ ਹੁਣ ਅੰਦਰ ਕੀ ਕਿਸ ਤਰ੍ਹਾਂ ਹੈ, ਇਸ਼ਨਾਨ ਕਿਵੇਂ ਕਰਨਾ ਹੈ, ਡੁਬਕੀ ਕਿਵੇਂ ਮਾਰਨੀ ਹੈ, ਤੇ ਉਹਦੇ ਬਾਰੇ ਜਾ ਕੇ ਮੈਂ ਤੁਹਾਡੇ ਨਾਲ ਗੱਲ ਕਰੂੰਗਾ। ਇਹ ਬੜੇ ਬੜੇ ਇਤਿਹਾਸਿਕ ਪਲ ਹੈ ਜਿਹੜਾ ਮਹਾਕੁੰਭ 'ਚ
ਆਈ ਜਾਓ, ਆਈ ਜਾਓ, ਆਈ ਜਾਓ।
ਆਉਣਾ, ਆ ਕੇ ਇਸ਼ਨਾਨ ਕਰਨਾ, ਇਹਦਾ ਇਹ ਜਿਹੜਾ ਨਾ ਭੁੱਲਣਯੋਗ ਗੱਲ ਹੈ। ਤੇ ਇਹ ਸਾਰਾ ਮਹਾਕੁੰਭ ਦਾ ਨਜ਼ਾਰਾ।
ਆ ਜਾਓ, ਆ ਜਾਓ, ਆ ਜਾਓ।
ਤੇ ਪ੍ਰਬੰਧ ਦੇਖ ਲਓ ਸਾਰੇ, ਇਹ ਅਖਾੜੇ ਅੱਡ ਅੱਡ। ਇਹ ਸ਼੍ਰੀ ਜੈਰਾਮ ਆਸ਼ਰਮ ਹਰਿਦੁਆਰ, ਇਹ ਆਸ਼ਰਮ ਜਿੱਥੇ ਮੇਰੇ ਖਿਆਲ 'ਚ ਰਹਿਣ ਦੀ ਵਿਵਸਥਾ ਹੈ। ਪੁਲਿਸ ਡਿਊਟੀ ਕਰ ਰਹੀ ਹੈ। ਆਹ ਦੇਖੋ, ਅੰਦਰ ਦਾ ਆਪਾਂ ਗੱਲ ਜਾ ਕੇ ਉਹ ਕਰਾਂਗੇ, ਪਹਿਲਾਂ ਅੰਦਰ ਬਾਹਰ ਦੀ ਤੁਹਾਨੂੰ ਝਲਕ ਦਿਖਾਈ ਜਾਵੇ। ਮੇਰੇ ਖਿਆਲ ਮੈਨੂੰ ਲੱਗਦਾ ਸੀ ਇਹ ਜਿਹੜਾ ਸੰਗਮ ਹੈ, ਇਹਦੇ ਬਾਹਰ ਦਾ ਚਹਿਲ ਪਹਿਲ, ਸ਼ਰਧਾਲੂ ਅੱਜ ਰਸ਼ ਤਾਂ ਜਿਹਦਾ ਮੈਨੂੰ ਲੱਗਦਾ ਹੈ ਸਮਾਂ ਰਾਤ ਦਾ ਹੈ। ਦੂਏ ਜਿਹੜੇ ਰੂਟੀਨ ਦਿਨ ਹੁੰਦੇ ਨੇ, ਉਹ 'ਚ ਰਸ਼ ਘੱਟ ਹੁੰਦਾ। ਕੱਲ੍ਹ ਇੱਥੇ ਹੀ ਇਸੇ ਜਗ੍ਹਾ ਤੇ ਪੈਰ ਸਿੱਟਣ ਨੂੰ ਜਗ੍ਹਾ, ਤਿਲ ਸਿੱਟਣ ਨੂੰ ਜਗ੍ਹਾ ਨਹੀਂ ਸੀ। ਜਿਸ ਤਰ੍ਹਾਂ ਅੱਜ ਅਸੀਂ ਸਵੇਰੇ ਗਏ ਹਾਂ ਉੱਥੇ ਘਾਟ ਤੇ ਕਾਸ਼ੀ, ਬਹੁਤ ਜ਼ਿਆਦਾ ਰਸ਼। ਤੇ ਫਿਰ ਜਿਹੜਾ ਮੰਦਿਰ ਹੈ, ਜਿਹੜਾ ਮਸਜਿਦ ਦਾ ਸੀਗਾ ਉਹ, ਉੱਥੇ ਵੀ ਬਹੁਤ ਜ਼ਿਆਦਾ ਰਸ਼, ਜਗ੍ਹਾ ਨਹੀਂ ਸੀ। ਪਰ ਅੱਜ ਇੱਥੇ ਠੀਕ ਹੈ, ਰਸ਼ ਬਹੁਤ ਜ਼ਿਆਦਾ ਨਹੀਂ ਹੈ। ਹੁਣ 10 ਵਜੇ ਤੱਕ ਇਸ਼ਨਾਨ ਹੋ ਸਕਣਾ ਹੈ।
ਉਸ ਤੋਂ ਬਾਅਦ ਅਸੀਂ ਵਾਪਸੀ। ਜਿਹੜਾ ਇਤਿਹਾਸਿਕ ਜਿਹੜਾ ਮਹਾਕੁੰਭ 'ਚ ਸ਼ਾਮਲ ਹੋ ਕੇ ਆਪਾਂ ਅਕਸਰ ਕਹਿੰਦੇ ਹਾਂ ਵੀ ਇਹ ਕਿਹੜਾ ਕੁੰਭ ਦਾ ਮੇਲਾ ਹੈ, ਜਾਂ ਕੋਈ ਬੱਚਾ ਕੋਈ ਅਸਫਲ ਹੋ ਜੇ, ਕੋਈ ਗੱਲ ਨਾ ਬਣੇ, ਆਪਾਂ ਕਹਿੰਦੇ ਇਹ ਕਿਹੜਾ ਕੁੰਭ ਦਾ ਮੇਲਾ ਹੈ, ਅਗਲੇ ਸਾਲ ਕਰ ਲਾਂਗੇ। ਜਿਹੜਾ ਕੁੰਭ ਦਾ ਮੇਲਾ ਅੱਜ ਇਹਦਾ ਹਿੱਸਾ ਬਣਨਾ, ਮਹਾਕੁੰਭ, ਇੱਕ ਕੁੰਭ, ਅਰਧ ਕੁੰਭ, ਮਹਾਕੁੰਭ। ਮਹਾਕੁੰਭ 'ਚ ਦਾ ਹਿੱਸਾ ਬਣ ਕੇ ਬੜਾ ਅੱਛਾ ਲੱਗ ਰਿਹਾ ਹੈ। ਤੇ ਹੁਣ ਮੈਂ ਅੰਦਰ ਜਾਣ ਦੀ ਤਿਆਰੀ ਕਰਦੇ ਹਾਂ ਤੇ ਅੰਦਰ ਜਾ ਕੇ ਜਿਹੜਾ ਸੰਗਮ ਹੈ ਉੱਥੇ ਉਹਦੇ ਬਾਰੇ ਗੱਲ ਕਰਾਂਗੇ। ਠੀਕ ਹੈ ਫਿਰ, ਜੈ ਸ਼੍ਰੀ ਰਾਮ।